ਸਾਰੇ ਗੁਣੀ ਗੁਣਾ ਇਹ ਇੱਕ ਟੈਂਕੀ ਭਰ ਕੇ ਸਾਰੀ ਤੂੜੀ ਢੋ ਦੂ, ਦਾਣੇ ਢੋ ਦੂ, ਟੈਂਕੀ ਨਹੀਂ ਮੁੱਕਣੀ ਇਹਦੀ।
ਠੀਕ ਹੈ, ਠੀਕ। ਜਿਵੇਂ ਕਿ ਕਿਰਲੋਸਕਰ ਦੇ ਇੰਜਨ ਨੇ ਸਭ ਤੋਂ ਵੱਧ ਗੱਲਾਂ ਸਵਰਾਜ ਚ ਕਰਾਈਆਂ ਸੀ ਆ ਕੇ।
ਇਹ ਸਵਰਾਜ ਚ ਵੀ ਹੈ ਤੇ ਮਹਿੰਦਰੇ ਚ ਵੀ ਹੈ, ਸਾਰਿਆਂ 'ਚ ਹੀ ਹੈ ਤਕਰੀਬਨ।
ਅੱਛਾ,
ਇਹ ਫਸਟ ਓਨਰ ਟਰੈਕਟਰ ਹੈ, ਮਾਡਲ ਪਹਿਲੇ ਨਾ ਮਾਡਲ ਤਾਂ ਇਹ ਦੋ ਹਜ਼ਾਰ ਹੀ ਹੈ ਦੋਸਤੋ, ਪਰ ਇਹ ਫਸਟ ਓਨਰ ਹੈ, ਮੇਰੇ ਗਵਾਂਢੀ ਨੇ ਨਵਾਂ ਕਢਾਇਆ ਸੀਗਾ।
ਪਹਿਲੇ ਨਾ, ਠੀਕ ਹੈ, ਪਹਿਲੇ ਨਾਂ ਤੇ ਹੈ,
ਪਹਿਲਾ ਡੈਮੋ ਟਰੈਕਟਰ ਹੈ ਬਠਿੰਡੇ ਏਜੰਸੀ ਦਾ, ਡਬਲ ਕਲਚ ਦਾ
ਡਬਲ ਕਲੱਚ ਦਾ ਪਹਿਲਾ ਡੈਮੋ ਡੈਮੋ ਟਰੈਕਟਰ ਤੇ ਪਹਿਲੇ ਨਾਂ ਹੈਗਾ ਤੇ ਪਹਿਲੇ ਬੰਦੇ ਕੋਲ ਆ।
ਪਹਿਲਾ ਟਰੈਕਟਰ ਹੈ, ਡੈਮੋ ਟਰੈਕਟਰ ਹੈ ਇਹ। ਹਾਂ, ਪਹਿਲੇ ਨਾ ਹੈ, ਇੱਕ ਬੰਦੇ ਨੇ ਚਲਾਇਆ, ਇਹ ਵੀ ਖਾਸੀਅਤ ਹੈ।
ਇਹ ਅਠਾਰਾਂ ਮਾਡਲ ਆ ਨਾ ਜੀ, ਚੱਲਿਆ ਸਿਰਫ ਸੱਤ ਸੌ ਬਾਨਵੇਂ ਘੰਟੇ ਚੱਲਿਆ ਇਹ।
ਪਈ ਹੈ ਟੂਲ ਕਿੱਟ ਕੰਪਨੀ ਵੱਲੋਂ ਜਿਹੜੀ ਆਉਂਦੀ ਹੈ ਬਕਾਇਦਾ ਪਈ ਹੈ।
ਅੱਛਾ, ਟੂਲ ਕਿੱਟ ਟੂਲ ਕਿੱਟ ਦਿਖਾ ਪਹਿਲਾਂ ਤਾਂ।
ਹਾਂ ਹਾਂ, ਨਹੀਂ ਬਾਈ ਐਵੇਂ ਕਹਿੰਦੇ ਨਹੀਂ ਯਾਰ ਆਪਾਂ, ਆਹ ਕੰਪਨੀ ਨੇ ਦਿੱਤੀ।
ਅੱਛਾ, ਵੀਹ ਹਜ਼ਾਰ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ ਮਿੱਤਰੋ, ਹੋਰ ਵੀ ਮਾਂ ਤਾਂ ਉਹ ਦੋ ਚਲਾਤੀ।
ਹੋਰ ਵੀ ਯਾਰ ਮਾਨਦਾਨ ਕਰ ਦਿਆਂਗੇ, ਤੇਰੀ ਵੀਡੀਓ ਆ ਗਈ। ਤੂੰ ਚਲੋ ਉਹ ਚੱਲ ਤੂੰ
ਅਸੀਂ ਗੱਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਇਹ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਆ।
ਲੀੜਾ ਮਾਰ ਟਰੈਕਟਰ ਤੇ ਚੱਲ।
ਤੇ ਆਪਾਂ ਇਸ ਵਕਤ ਬਾਈ ਕੁਲਵੀਰ ਕੋਲ ਦੋ ਨੰਬਰ ਪਲਾਟ ਦੇ ਵਿੱਚ ਆ, ਤੇ ਟਰੈਕਟਰਾਂ ਦੇ ਰੇਟ ਤੇ ਸਾਰੀ ਜਾਣਕਾਰੀ ਤੁਹਾਨੂੰ ਕੁੱਲ ਮਿਲਾ ਕੇ, ਜਿਵੇਂ ਕਿ ਬੰਪਰ ਤੋਂ ਵੜ ਕੇ ਪੀਟੀਓ ਬਾਈ ਦੀ ਨਿਕਲਾਂਗੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਕੀ ਕੀ ਰੇਟ ਆ, ਮੋਬਾਈਲ ਨੰਬਰ ਸਾਰਾ ਕੁਝ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਪਹਿਲਾਂ ਤਾਂ ਜਿਹੜੇ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਕਰ ਲਓ ਫੋਲੋ। ਹੋਰ ਬਈ ਕੁਲਵੀਰ ਕਿਵੇਂ ਆ?
ਠੀਕ ਠਾਕ ਬਾਈ ਜੀ, ਬਹੁਤ ਵਧੀਆ, ਠੀਕ ਠਾਕ, ਬਹੁਤ ਵਧੀਆ।
ਸੁੱਖ ਸ਼ਾਂਤੀ ਆ, ਰੱਬ ਦਿਆਲ ਹੋ ਗਿਆ, ਸਾਂਝੀ ਕਰ ਲਈ। ਇਧਰ ਵੀ ਕਹਿੰਦਾ ਵੀ ਬੰਦੇ ਧੁੱਪੇ ਲੱਗੇ ਪਏ ਆ ਹਨਾ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ ਤੁਹਾਨੂੰ ਵੀ ਤੇ ਸਾਰੇ ਦੇਖਣ ਵਾਲੇ ਭਰਾਵਾਂ ਨੂੰ ਵੀ।
ਤੇ ਹੁਣ ਟਰੈਕਟਰ ਦੀ ਗੱਲ ਕਰੀਏ, ਪਹਿਲਾਂ ਤਾਂ ਮੈਨੂੰ ਐਂ ਦੱਸ, ਲਾਲ ਆਉਂਦਾ ਸੀ ਆ ਨੀਲਾ ਜਿਹਾ ਕਿੱਧਰੋਂ ਭਰ ਲਿਆਂਦਾ?
ਨਹੀਂ ਬਾਈ ਇਹ ਲਾਲ ਨਹੀਂ, ਇਹ ਨੀਲੇ ਵੀ ਆਉਂਦੇ ਸੀ ਢਿੱਲੋਂ, ਆਉਂਦੇ ਸੀਗੇ।
ਨੀਲੇ ਵੀ ਆਉਂਦੇ ਸੀ। ਇੱਕ ਤੈਨੂੰ ਹੋਰ ਦੱਸਦਾ, ਇੱਕ ਬਰਨਾਲੇ ਮੰਡੀ ਦੇ ਟਰੈਕਟਰ ਖੜਾ ਇਹ ਸੋਮਵਾਰ ਨੂੰ, ਸੌ ਦੀ ਚਿੱਟੀ ਕਰੀ ਵੀ ਇੰਜਨ ਨਹੀਂ ਦਾ।
ਹਾਂ ਬਾਈ,
ਮੈਂ ਕਿਹਾ ਕਿਤੇ ਭੈਣਾ ਬੰਦੇ ਦਾ ਰੰਗ ਮਰਵਾਇਆ ਵਾ, ਇਹ ਨਹੀਂ ਪਤਾ ਵੀ ਇਹਦਾ ਭਾਈ ਸੀ ਉਹ।
ਨਹੀਂ ਉਹ ਕਿਸੇ ਨੇ ਮੋਡੀਫਾਈ, ਅੱਜ ਕੱਲ੍ਹ ਯਾਰ ਤੈਨੂੰ ਪਤਾ ਵੀਰੇ ਕੋਈ ਨਾ ਕੋਈ ਮੋਡੀਫਾਈ ਕਰਾਉਣ ਵਾਲੇ ਵੀ ਬੜੇ ਬੰਦੇ ਆ ਜਾਂਦੇ ਆ ਵਿੱਚ।
ਹੂੰ, ਠੀਕ ਹੈ। ਤੇ ਇਹ ਆ ਗਿਆ ਜੀ ਮਹਿੰਦਰਾ ਦੋ ਸੌ ਪਚਵੰਜਾ, ਇਹ ਤਾਂ ਪੈਂਹਠ ਤੋਂ ਵੀ ਛੋਟਾ ਆ ਗਿਆ ਯਾਰ।
ਇਹ ਜੇ ਸਹੀ ਪੁੱਛੇ
ਹੂੰ,
ਇਹਨੂੰ ਮਹਿੰਦਰਾ ਨਹੀਂ ਕਹਿੰਦੇ ਲੋਕ, ਇਹਨੂੰ ਮਹਿੰਦਰੀ ਕਹਿੰਦੇ ਆ, ਮਹਿੰਦਰੀ ਕਹਿੰਦੇ।
ਮਹਿੰਦਰੀ ਕਹਿੰਦੇ ਆ, ਮਹਿੰਦਰੀ ਆ ਗਈ ਹੈ।
ਹਾਂ ਹੈ ਟਰੈਕਟਰ, ਪਰ ਦਰਜਾ ਇਹਨੂੰ ਥੋੜਾ ਜਿਹਾ ਘੱਟ ਦੇ ਰੱਖਿਆ ਹੈਗਾ, ਛੋਟਾ ਦਿੱਤਾ ਹੋਇਆ ਦਰਜਾ ਇਹਨੂੰ।
ਠੀਕ ਹੈ, ਛੋਟਾ ਦਿੱਤਾ ਵਾ, ਪਰ ਛੋਟੇ ਦਰਜੇ ਕਰਕੇ ਖਰਚਾ ਕਿਵੇਂ ਆ ਇਹਦਾ?
ਇਹ ਬਾਈ ਖਰਚਾ ਹੈ ਨਹੀਂ ਇਹਦਾ, ਦੋ ਸਿਲੰਡਰ ਇੰਜਣ ਹੈ।
ਜਿਵੇਂ ਆਪਾਂ ਹੁਣ ਦੋ, ਠੀਕ ਹੈ,
ਸਵਰਾਜ ਸੱਤ ਸੌ ਚੌਵੀ ਦੇ ਵਿੱਚ ਵੀ ਇਹੀ ਇੰਜਣ ਹੁੰਦਾ, ਇਹਦੇ ਚ ਵੀ ਇੱਕੋ ਇੰਜਣ ਹੁੰਦਾ ਦੋਨਾਂ 'ਚ।
ਠੀਕ ਹੈ, ਠੀਕ ਹੈ,
ਇਹ ਮਹਿੰਦਰੇ ਦਾ ਤੇ ਉਹ ਹੁੰਦਾ ਗਾ ਸਵਰਾਜ ਦਾ, ਇੰਜਣ ਸੇਮ ਹੀ ਹੈ।
ਉਹ ਸਵਰਾਜ ਵਾਲਾ। ਤੇ ਜਿਵੇਂ ਕਹੀਏ ਦੋ ਸੌ ਪੈਂਹਠ ਜਮੀ ਨਹੀਂ ਖਾਂਦਾ ਇਹਦਾ, ਐ ਮੰਨ ਕੇ ਚੱਲ ਉਦੋਂ ਉਦੋਂ ਵੀ ਘੱਟ ਲਾ ਇਹਦਾ, ਐ ਕਹਿੰਦਾ ਉਹ ਪੈ ਗਿਆ ਬਸ, ਹੌਸਲਾ ਹੋ ਜਾਂਦਾ ਉਹ ਦੇਖ ਕੇ ਟੈਂਕੀ ਨੂੰ।
ਇਹ ਨਹੀਂ ਖਾਂਦਾ, ਇਹ ਤਾਂ ਸੁੰਘਦਾ। ਹੁਣ ਸੀਜ਼ਨ ਆ ਗਿਆ ਮੂਰੇ, ਅੱਜ ਤੋਂ ਪੰਦਰਾਂ ਦਿਨਾਂ ਨੂੰ ਕਣਕ ਦਾ ਆਪਣੇ ਵੀ ਪ੍ਰਮਾਤਮਾ ਕਿਰਪਾ ਰੱਖੇ, ਮੌਸਮ ਖਰਾਬ ਹੋਇਆ ਖੜਾ, ਸੁੱਖ ਸ਼ਾਂਤੀ ਬਣਾਈ ਰੱਖੇ।
ਹਾਂ, ਠੀਕ ਹੈ,
ਤੇ ਵਿਸਾਖੀ ਵੇਲੇ ਦਾ ਤਕਰੀਬਨ ਆਪਣੇ ਕਣਕਾਂ ਦੀ ਵਢਾਈ ਦਾ ਕੰਮ ਜ਼ੋਰਾਂ ਤੇ ਹੁੰਦਾ। ਉਦੋਂ ਬਾਅਦ ਤੂੜੀ ਤਾਂ ਟਰਾਲੀਆਂ ਤੂੜੀ ਵਾਲੀਆਂ ਢੋਣ ਵਾਸਤੇ ਬਾਈ ਇਹ ਵਰਦਾਨ ਹੀ ਹੈ।
ਠੀਕ ਹੈ। ਤੇ ਮਾਡਲ ਕਿੰਨਾ ਇਹ?
ਇਹ ਮਾਡਲ ਤਾਂ ਬਾਈ ਨੱਬੇ ਹੈ ਤੇ ਟਾਇਰਾਂ ਦੇ ਕੈਮਰਾ ਮਾਰਦੇ ਪ੍ਰਧਾਨ ਇਹਦੇ ਸਾਰੇ ਨਵੇਂ ਟਾਇਰ ਨੇ।
ਠੀਕ ਹੈ, ਟਾਇਰ ਟਾਇਰ ਤੇ ਟਾਇਰ ਜੇ ਕੇ ਦੇ ਜਮਾ ਨਵੇਂ ਹੀ ਆ, ਜਿਵੇਂ ਕਹਿ ਸਕਦੇ ਆ ਟਾਇਰ ਹਨਾ, ਫਰੰਟ ਟਾਇਰ ਵੀ ਚੰਗੇ ਪਏ, ਹਾਲਾਤ ਚੰਗੇ ਆ।
ਟਰੈਕਟਰ ਤਾਂ ਇਹ ਛੋਟਾ ਹੀ ਹੈ ਹਾਂ, ਤੇ ਪਰ ਜਿਹੜੀ ਇਹਦੀ ਆ ਹਾਲਾਤ ਬਹੁਤ ਚੰਗੇ ਆ।
ਤੇ ਜਿਵੇਂ ਨੱਬੇ ਮਾਡਲ ਆ ਕੁਲਵੀਰ ਯਾਰ, ਇੰਜਨ ਉਂਜਨ ਸੁੱਕਾ ਪਿਆ ਟਰੈਕਟਰ ਦਾ ਤਾਂ।
ਇਹਨਾਂ ਨੂੰ ਬਾਈ ਢਿੱਲੋਂ ਇੰਜਨਾਂ ਨੂੰ ਕੁਝ ਹੁੰਦਾ ਨਹੀਂ ਹੁੰਦਾ।
ਹੂੰ,
ਇਹ ਕਿਰਲੋਸਕਰ ਦੇ ਇੰਜਣ ਹੈ, ਦੋ ਸਿਲੰਡਰ 'ਚ ਬੜੇ ਕਾਮਯਾਬ ਹੋਏ ਆ।
ਅੱਛਾ, ਇਹ ਕਿਰਲੋਸਕਰ ਦਾ ਹੈ।
ਇਹ ਕਿਰਲੋਸਕਰ ਦਾ ਇੰਜਣ ਹੁੰਦਾ ਇਹਦੇ।
ਕਿਰਲੋਸਕਰ ਜਿਵੇਂ ਕਰੀਏ ਸਵਰਾਜ ਨੇ ਗੱਲਾਂ ਕਰਾਂਗਾ ਅਸੀਂ।
ਇਹਦੇ ਜੇ ਦੇਖਣਾ ਤਾਂ ਖੋਲ ਕੇ ਸ਼ੋ ਲਾ ਕੇ ਉੱਤੇ ਮਾਰਕਾ ਲੱਗਿਆ ਹੋਇਆ ਖੁੱਲਾ ਇਹਦੇ।
ਠੀਕ ਹੈ,
ਤੇ
ਜਿਵੇਂ ਕਹ ਦਈਏ।
ਆ ਲੈ ਮਾੜੀ ਸ਼ੋ ਖੋਲ ਖੋਲ ਲਾ ਸ਼ੋ।
ਠੀਕ ਹੈ, ਇਧਰੋਂ।
ਹਾਂ, ਚੱਕ ਦੇ ਬਸ ਤਾਂ।
ਠੀਕ ਹੈ, ਇੱਥੇ ਲੱਗਿਆ ਵਾ।
ਆ ਸੇ ਆ ਸੇ ਆ ਲੱਗ।
ਆ ਪਿਆ ਮਿੱਤਰੋ ਮਾਰ ਕੇ ਕਿਰਲੋਸਕਰ ਦਾ। ਜਿਵੇਂ ਕਹਦੇ ਕਿਰਲੋਸਕਰ ਦੇ ਇੰਜਨ ਨੇ ਸਭ ਤੋਂ ਵੱਧ ਗੱਲਾਂ ਸਵਰਾਜ ਚ ਕਰਾਈਆਂ ਸੀ ਆ ਕੇ।
ਇਹ ਸਵਰਾਜ ਚ ਵੀ ਹੈ ਤੇ ਮਹਿੰਦਰੇ ਚ ਵੀ ਹੈ, ਸਾਰਿਆਂ 'ਚ ਹੀ ਹੈ ਤਕਰੀਬਨ।
ਅੱਛਾ, ਇੰਜਨ ਕਿਰਲੋਸਕਰ ਦਾ ਜੀ, ਜਿਵੇਂ ਕਹਦੀਏ ਮਹਿੰਦਰਾ ਦਾ ਨਹੀਂ, ਤਾਂ ਹੀ ਜਿਵੇਂ ਕਹਿੰਦੇ ਜਿੰਦਾ ਜਿੰਦਾ ਕੁੰਜੀ ਲੱਗਿਆ ਵਾ ਪੂਰਾ ਹਨਾ, ਸਾਰਾ ਸੁੱਕਾ ਇੰਜਨ ਪਿਆ।
ਹਾਂ, ਪੁਰਾਣੇ ਜਿਹੜੇ ਬੰਦੇ ਆ ਨਾ, ਉਹ ਇਹਦੀ ਜਾਣਕਾਰੀ ਤੋਂ ਚੰਗੀ ਤਰ੍ਹਾਂ ਜਾਣੂ ਹੈ।
ਠੀਕ ਹੈ, ਇਹ ਟਰੈਕਟਰ ਨਹੀਂ ਤਾਂ।
ਇਹ ਤਾਂ ਚਲ ਆਪਣਾ ਦਿਖਾਉਣ ਦਾ ਮਕਸਦ ਆ ਵੀ ਨਵੇਂ ਬੰਦਿਆਂ ਨੂੰ ਨਹੀਂ ਪਤਾ।
ਹੋਰ ਕਿਵੇਂ ਹੋ ਜੀ?
ਵੀਡੀਓ ਵੇਖੀ ਤਾਂ ਤੁਹਾਡੀ।
ਠੀਕ ਹੈ, ਇਹ ਬਾਈ ਪਹਿਲਾਂ ਪੁੱਛ ਕੇ ਗਿਆ, ਕਹਿੰਦਾ ਕੁਲਵੀਰ ਵਾਲਾ ਪਲਾਟ ਕਿਹੜਾ।
ਧੰਨਵਾਦ ਜੀ ਤੁਹਾਡਾ ਬਹੁਤ। ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਹੈ, ਟਰੈਕਟਰ ਲੱਭਦੇ ਫਿਰਦੇ ਹੋ ਜੀ। ਠੀਕ ਹੈ,
ਚੁਤਾਲੀ ਭਾਲਣੇ, ਚੁਤਾਲੀ ਜਾਂ ਹਾਲੈਂਡ ਓਲਡ ਮਾਡਲ
ਆਓ ਖੜਾ ਜੀ,
ਆਹ ਖੜਾ ਚੁਤਾਲੀ, ਹਾਲੈਂਡ ਵੀ ਖੜਾ, ਦੋਨੇ ਮਾਰੋ।
ਦੋਨੇ ਹੀ ਖੜੇ ਆ।
ਪੁਰਾਣਾ ਮਾਡਲ ਇਹ ਥੋੜੇ ਪੈਸੇ ਵਾਲਾ
ਮਾਰੋ ਨਿਗਾ।
ਚੁਤਾਲੀ ਥੋੜੇ ਪੈਸੇ ਵਾਲਾ ਹੀ ਹੈ ਜੀ।
ਸੈਂਟਰ ਗੇਅਰ ਵਾਲਾ ਨਾ ਹੁੰਦਾ
ਹਾਂ, ਸੈਂਟਰੀ ਹੈ ਜੀ, ਗਿਆਰਾਂ ਮਾਡਲ ਹੈ।
ਇਹ ਤਾਂ ਸੈਂਟਰ ਹੀ ਹੁੰਦਾ ਉਹ ਹਾਲੈਂਡ ਨਹੀਂ ਆਲਾ ਦੋ ਹਜ਼ਾਰ ਪੰਜ ਛੇ ਸੱਤ ਮਾਡਲ ਤੱਕ ਤੇ ਸੈਂਟਰ ਗੇਅਰ ਆਏ ਸੀ ਜਿਹੜੇ।
ਨਹੀਂ, ਉਹ ਚਾਰ ਤੱਕ ਆਏ ਹੈ, ਚਾਰ ਤੱਕ ਆਏ।
ਆ ਚੁਤਾਲੀ ਦੇ ਲਓ ਜੀ, ਇਹ ਦਸ ਮਾਡਲ ਆ ਮਤਲਬ ਗਿਆਰਾਂ।
ਚੁਤਾਲੀ ਦੇਖ ਲਓ। ਆ ਸੱਤ ਸੌ ਪੈਂਤੀ ਖੜਾ ਜੀ ਇੱਧਰ ਘੱਟ ਪਏ।
ਠੀਕ ਹੈ, ਤੇ ਹੁਣ ਮਹਿੰਦਰਾ ਕਿਰਲੋਸਕਰ ਦਾ ਇੰਜਨ ਆ, ਨੱਬੇ ਮਾਡਲ ਆ, ਤੇ ਉਹਨਾਂ ਦਾ ਦੇਣਾ ਕਿੰਨੇ ਦਾ?
ਯਾਰ ਦੇਣ ਵਾਲੀ ਗੱਲ ਤਾਂ ਠੀਕ ਹੈ ਤੇਰੀ ਜਾਇਜ਼ ਆ, ਪਰ ਰੇਟ ਇਹਦਾ ਲਿਖਿਆ ਹੀ ਵਾਜਬ ਆ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਲਿਖਿਆ ਵਾ ਰੇਟ ਤਾਂ ਤੇਰਾ।
ਹਾਂ, ਕਈ ਭਰਾ ਕਹਿਣਗੇ ਵੀ ਵੱਧ ਹੈ।
ਹਾਂ
ਠੀਕ ਹੈ ਬਾਈ, ਵਧੀਆ ਵੱਧ ਵੀ ਹੈ ਤੇ ਘੱਟ ਵੀ ਹੈ।
ਠੀਕ ਹੈ, ਠੀਕ ਹੈ।
ਪੈਂਤੀ ਚਾਲੀ ਹਜ਼ਾਰ ਦਾ ਟਾਇਰ ਹੀ ਹੈ ਬਾਈ ਇਹਦੇ।
ਆ ਸੇਚ ਰੀਚਾ ਕੰਜਰ ਦਾ ਯਾਰ।
ਨਹੀਂ, ਇਹਦੇ ਸਾਰੇ ਗੁਣ ਹੀ ਗੁਣ ਹੈ।
ਠੀਕ ਹੈ, ਠੀਕ ਹੈ,
ਇਹ ਇੱਕ ਟੈਂਕੀ ਭਰ ਕੇ ਸਾਰੀ ਤੂੜੀ ਢੋ ਦੂ, ਦਾਣੇ ਢੋ ਦੂ, ਟੈਂਕੀ ਨਹੀਂ ਮੁੱਕਣੀ ਇਹਦੀ, ਟੈਂਕੀ ਨਹੀਂ ਮੁੱਕਦੀ ਇਹਦੀ।
ਠੀਕ ਹੈ, ਟੈਂਕੀ ਨਹੀਂ ਮੁੱਕਣੀ ਹੈ। ਲੈ ਵੀ ਮਿੱਤਰੋ, ਖਰਚਾ ਐ ਲਾ ਲਓ ਵੀ ਮਹਿੰਦਰਾ ਮਹਿੰਦਰੀ ਕਿਸੇ ਗੱਲ ਨੂੰ ਹੀ ਕਿਹਾ ਜਾਂਦਾ, ਮਹਿੰਦਰੀ ਮਹਿੰਦਰੀ ਕਿਸੇ ਗੱਲ ਨੂੰ।
ਇਹ ਮਹਿੰਦਰੀ ਹੈ, ਇਹ ਮਹਿੰਦਰਾ ਨਹੀਂ ਇਹ।
ਹੁਣ ਇੱਕ ਲੱਖ ਪੈਂਤੀ ਬਾਜ ਵਜਾ ਦੱਸ ਕਿੰਨੇ ਦਾ ਦੇਣਾ?
ਬਾਜ ਵੀ ਹਟ ਲਾਉਂਦਾ ਯਾਰ, ਤੇ ਪਰ ਜੇ ਕੋਈ ਆਪਾਂ ਬਾਲੀ ਖਿੱਚ ਕੇ ਤੇ ਕਰੀ ਨਹੀਂ ਗਈ, ਸਵਾ ਕੁ ਲੱਖ ਰੁਪਏ ਦਾ ਰੇਟਰ ਯਾਰ ਦੇ ਦਿਆਂਗੇ।
ਹੂੰ ਹਾਂ, ਇਸਕਾ ਸਵਾ ਲੱਖ ਦਾ।
ਇੱਕ ਹੋਰ ਹੈ ਜਿਹੜਾ ਬੰਦਾ ਲੈ ਗਿਆ, ਕੰਮ ਵੀ ਲੈ ਲੂਗਾ, ਸੀਜ਼ਨ ਟੱਪਣ ਸਾਰ ਫੇਰ ਵੀ ਪੰਜ ਰੁਪਏ ਦੇ ਕੇ ਜਾਊਗਾ, ਘਾਟਾ ਨਹੀਂ ਕਰਦਾ।
ਹੂੰ ਉਹ ਤਾਂ ਕਸਣੀ ਨਹੀਂ ਹੈ। ਠੀਕ ਹੈ, ਤੇ ਮਿੱਤਰੋ ਇਹ ਆ ਜੀ ਮਹਿੰਦਰਾ, ਤੁਹਾਨੂੰ ਦੱਸਤਾ ਇੱਕ ਸਵਾ ਲੱਖ ਰੁਪਏ ਦਾ ਬਣ ਜੂ, ਇੱਕ ਪੱਚੀ ਦਾ।
ਹਾਂ ਬਈ,
ਤੇ ਉਦੋਂ ਅੱਗੇ ਸਵਰਾਜ ਸੱਤ ਸੌ ਪੈਂਤੀ ਦੇ ਟਾਇਰ ਜਮਾ ਨਵੇਂ ਲੱਗੇ ਵੇ ਆ, ਚਾਰ ਮਾਡਲ ਦੇ ਵਿੱਚ ਆ ਟਾਇਰ ਇਹਦੇ ਚਾਰਿਆਂ ਦੇ ਮਾਰਦੀ ਕੈਮਰਾ।
ਟਾਇਰ ਚਾਰ ਹੀ ਦਿਖਾ ਦੇ ਢਿੱਲੋਂ। ਇਹ ਤੇਰਾਂ ਵਾਲੇ ਟਾਇਰ ਨੇ, ਤੇਰਾਂ ਵਾਲੇ
ਜੇ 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 ਹੁਣ ਕੁਲਵੀਰ ਇਹਦੇ ਐਂ ਧਰ ਕੇ ਕਹਿਣਾ ਹੋਵੇ ਕਿਹੜਾ ਅਗਲਾ ਚੁਤਾਲੀ।
ਚੁਤਾਲੀ ਆ। ਇਹ ਬੀਕੇਟੀ ਦੇ ਮੂਹਰਲੇ ਪ੍ਰਧਾਨ ਬੀਕੇਟੀ ਦੇ ਆ।
ਠੀਕ ਹੈ, ਇਹ ਵੀਕੇਟੀ ਦੇ ਟਾਇਰ ਆ ਤੇ ਚਾਰ ਮਾਡਲ ਦੇ ਵਿੱਚ ਆ।
ਜੇ ਟਾਇਰਾਂ ਦੀ ਗੱਲ ਕਰਾਂ ਢਿੱਲੋਂ,
ਹੂੰ
ਕਈ ਚਲ ਹੁੰਦਾ ਹੈਗਾ, ਇਹਦੇ ਬਾਰਾਂ ਦੇ ਆਉਂਦੇ ਆ ਕੰਪਨੀ ਦੇ, ਬਾਰਾਂ ਦੇ ਆਉਂਦੇ ਆ।
ਹਾਂ, ਬਾਰਾਂ ਦੇ ਆਉਂਦੇ ਆ।
ਬਾਰਾਂ ਦੀ ਜੋੜੀ ਪੱਚੀ ਹਜ਼ਾਰ ਰੁਪਏ ਦੀ ਹੈ, ਇਹ ਚਾਲੀ ਹਜ਼ਾਰ ਵਾਲੀ, ਚਾਲੀ ਹਜ਼ਾਰ।
ਠੀਕ ਹੈ, ਇਹ ਚਾਲੀ ਹਜ਼ਾਰ ਦੀ।
ਇਹ ਪੰਦਰਾਂ ਦਾ ਫਰਕ ਇੱਥੇ ਹੈ।
ਹਾਂ
ਆ ਬੀਕੇਟੀ ਦੀ ਹੈ। ਜੇ ਆਪਾਂ ਦੇਸੀ ਪਾਈਏ ਪੰਜ ਹਜ਼ਾਰ ਦੇ ਆ, ਨੌ ਹਜ਼ਾਰ ਦੇ, ਵੀਹ ਹਜ਼ਾਰ ਦਾ ਟਾਇਰਾਂ 'ਚ ਫਰਕ ਪਊਗਾ, ਸਿੱਧਾ ਹੀ ਹਿਸਾਬ।
ਠੀਕ ਹੈ, ਠੀਕ ਹੈ। ਤੇ ਹੁਣ ਇਹ ਦੇਣਾ ਕਿੰਨੇ ਦਾ?
ਇਹ ਰੇਟ ਜਾਇਜ਼ ਹੀ ਕਰਿਆ ਆਪਾਂ ਇਹਦੇ
ਰੇਟ ਇਹਦੀ ਡਿਮਾਂਡ ਹੈਗੀ ਆ ਦੋ ਲੱਖ ਪਚਵੰਜਾ ਹਜ਼ਾਰ।
ਦੋ ਪਚਵੰਜਾ ਹਜ਼ਾਰ ਤੇ ਚਾਰ ਮਾਡਲ ਟਰੈਕਟਰ ਹੈ। ਇੰਜਣ ਗੇਅਰ ਦਾ ਜਿਹੋ ਜਿਹਾ ਬਾਹਰੋਂ ਦਿੰਦਾ ਉਦੋਂ ਵੱਧ ਕੇ ਚੰਗਾ ਹੈ, ਉਦੋਂ ਵੱਧ ਕੇ ਚੰਗਾ।
ਅੱਛਾ, ਵੱਧ ਕੇ ਚੰਗਾ ਇੰਜਨ ਗੇਅਰ ਦਾ।
ਹਰਿਆਣਾ ਨੰਬਰ ਹੈ, ਐਨਓਸੀ ਦੀ ਮਿਲਦੀ ਨਹੀਂ ਨਾ ਹੋਣਾ ਨਹੀਂ, ਐਫੀਡੇਵਿਟ ਤੇ ਚੱਲੂਗਾ।
ਤੇ ਕਿੰਨੇ ਦਾ ਬਣ ਜੂ ਇਹ?
ਇਹ ਟਰੈਕਟਰ ਦੇਵਾਂਗੇ ਦੋ ਲੱਖ ਤੇ ਪੈਂਤੀ ਹਜ਼ਾਰ ਦਾ
ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਬਣ ਜੂ, ਮਿਲ ਜੂ।
ਬਣ ਜੂਗਾ।
ਮਾਨਤਾਨ ਕੁਲਵੀਰ ਤੋਂ ਹੋਰ ਵੀ ਕਰਵਾ ਦਾਂਗੇ। ਤੇ ਹੁਣ ਇੱਧਰ ਨੂੰ ਆ ਜਾ ਕੁਲਵੀਰ।
ਚੱਲ ਇੱਧਰ ਚੱਲ ਵੜ।
ਹਾਂ, ਇੱਧਰ ਨੂੰ ਟਾਇਰ, ਕਿਉਂਕਿ ਟਾਇਰ ਨਵੇਂ ਵਾਲੇ ਦਿਖਾ ਦਈਏ ਹੁਣ ਪਹਿਲਾਂ।
ਨਹੀਂ, ਆਪਣੇ ਸਾਰੇ ਟਾਇਰ ਨਵੇਂ ਹੀ ਆ ਤਕਰੀਬਨ।
ਟਾਇਰ ਇਹਦੇ ਵੀ ਨਵੇਂ ਆ, ਇਹਦੇ ਜੇਕੇ ਦੇ ਲੱਗੇ ਵੀ ਆ। ਤੇ ਇਹਦਾ ਜਿਵੇਂ ਕਹੀਏ ਪਵਾ ਕੇ ਮੰਡੀ ਦੀ ਆਇਆ ਲੱਗਦਾ ਜਿਵੇਂ।
ਹਾਂ ਬਾਈ, ਆਪਾਂ ਹੀ ਪਵਾਏ ਆ ਇਹ। ਚਾਰ ਸਪੇਰੇ ਕੈਮਰਾ ਮਾਰੀ ਢਿੱਲੋਂ ਇਹਦੇ।
ਸਭ ਤੋਂ ਬੜੇ ਨਾ ਤੇਰਾਂ ਸੇ ਅਠਾਈ ਦੀਆਂ ਕੋਰਾਂ ਨੇ ਨਾ ਜਿਹੜੀਆਂ, ਉਵੇਂ ਦੀਆਂ ਉਵੇਂ ਪਈਆਂ ਨੇ, ਬਰਕਰਾਰ ਪਈਆਂ ਨੇ, ਹਨਾ। ਇਹ
ਇਹਦੀ ਖਾਸੀਅਤ ਮੈਂ ਤੈਨੂੰ ਦੱਸਦਾ ਢਿੱਲੋਂ, ਇਹ ਫਸਟ ਓਨਰ ਟਰੈਕਟਰ ਹੈ।
ਹੂੰ
ਮਾਡਲ ਪਹਿਲੇ ਨਾ ਮਾਡਲ ਤਾਂ ਇਹ ਦੋ ਹਜ਼ਾਰ ਹੀ ਹੈ ਦੋਸਤੋ, ਪਰ ਇਹ ਫਸਟ ਓਨਰ ਹੈ, ਮੇਰੇ ਗਵਾਂਢੀ ਨੇ ਨਵਾਂ ਕਢਾਇਆ ਸੀਗਾ।
ਪਹਿਲੇ ਨਾ, ਠੀਕ ਹੈ, ਇਹ ਪਹਿਲੇ ਨਾਂ ਤੇ ਆ,
ਪਹਿਲਾ ਡੈਮੋ ਟਰੈਕਟਰ ਹੈ ਬਠਿੰਡੇ ਏਜੰਸੀ ਦਾ, ਡਬਲ ਕਲਚ ਦਾ
ਡਬਲ ਕਲੱਚ ਦਾ ਪਹਿਲਾ ਡੈਮੋ ਡੈਮੋ ਟਰੈਕਟਰ ਤੇ ਪਹਿਲੇ ਨਾਂ ਹੈਗਾ ਤੇ ਪਹਿਲੇ ਬੰਦੇ ਕੋਲ ਆ।
ਪਹਿਲਾ ਟਰੈਕਟਰ ਹੈ, ਡੈਮੋ ਟਰੈਕਟਰ ਹੈ ਇਹ। ਹਾਂ, ਪਹਿਲੇ ਨਾ ਇੱਕ ਬੰਦੇ ਨੇ ਚਲਾਇਆ, ਇਹ ਵੀ ਖਾਸੀਅਤ ਹੈ। ਤਿੰਨ ਭਾਈ ਸੀ ਉਹਨਾਂ ਦੇ, ਇੱਕ ਬੰਦੇ ਨੇ ਚਲਾਇਆ ਟਰੈਕਟਰ, ਇੱਕ ਬੰਦੇ ਨੇ ਚਲਾਇਆ।
ਠੀਕ ਹੈ, ਇੱਕ ਬੰਦੇ ਦੇ ਚਲਾਇਆ ਵਾ।
ਆਪਾਂ ਤੋਂ ਹਾਲੈਂਡ ਲੈ ਗਿਆ ਤੇ ਆਹ ਟਰੈਕਟਰ ਦੇ ਗਿਆ ਬੰਦਾ।
ਲੈ ਵੀ ਮਿੱਤਰੋ, ਹੁਣ ਤੁਸੀਂ ਇੱਥੋਂ ਲਾ ਲਓ ਅੰਦਾਜ਼ਾ। ਤੇ ਪਹਿਲਾ ਟਰੈਕਟਰ ਏਜੰਸੀ ਦਾ, ਪਹਿਲੇ ਨਾਮ, ਮਾਡਲ ਦੋ ਹਜ਼ਾਰ ਤੇ ਜਿੰਨਾ ਟਾਈਮ
ਆਹ ਸ਼ੋਅ ਦੇ ਵਿੱਚ ਆਇਆ ਸੀ ਨਾ ਪਹਿਲਾਂ, ਦੂਜੀ ਫੋਰਡ ਸ਼ੋਅ ਚ ਆਉਂਦਾ ਹੁੰਦਾ ਸੀ ਇਹ।
ਵੀਹ ਬਾਈ ਸਾਲ, ਜਿਵੇਂ ਕਰੀਏ ਬਾਈ ਤੀਹ ਸਾਲ ਚੱਲਿਆ ਤੇ ਇੱਕ ਬੰਦੇ ਦੇ ਕੋਲ ਹੀ ਚੱਲਿਆ।
ਤੇਈ ਸਾਲ ਹੋ ਗਏ। ਤੇ ਇੰਜਨ ਤੇ ਡੀਜ਼ਲ ਪੰਪ ਇਹਦਾ ਸੀਲਡ ਹੈ ਟਰੈਕਟਰ ਦਾ, ਤੇ ਮਗਰਲੇ ਹਿੱਸੇ ਦਾ ਐਤਕੀ ਸਾਰਾ ਗੇਅਰ ਗੂਰ ਦਾ ਕੰਮ ਕਰਾਇਆ, ਤੇਲ ਤੱਪਾ ਸਾਰਾ ਕੁਝ ਨਵਾਂ ਹੈ ਮਗਰਲੇ ਹਿੱਸੇ ਦਾ।
ਆ ਡੀਜ਼ਲ ਪੰਪ ਸੀਲਡ ਆ। ਠੀਕ ਹੈ।
ਬੰਦਿਆਂ ਨੇ ਬੜੇ ਸ਼ੌਂਕ ਨਾਲ ਰੱਖਿਆ ਸੀ ਉਹ, ਫਿਰ ਹੁਣ ਸੁਪਰ ਸੀਡਰ ਲਿਆਏ, ਨਹੀਂ ਚੱਕਦੇ ਕਿ ਚੱਲ ਤਾਂ ਕਰਕੇ ਬਦਲਣਾ ਪੈ ਗਿਆ ਬੰਦੇ ਨੂੰ ਟਰੈਕਟਰ।
ਹੂੰ ਇਹ ਨਹੀਂ ਜਗਦੇ। ਤੇ ਇਹ ਪੰਤਾਲੀ ਦਾ ਫਾਰਮ ਟਰੈਕ ਆ, ਡਬਲ ਕਲੱਚ ਦੇ ਵਿੱਚ ਆ ਤੇ ਜਿਵੇਂ ਕਹੀਏ ਵੱਡੇ ਟਰੈਕਟਰਾਂ ਦੇ ਨਾਲ ਬਰਾਬਰ ਭਿੜਦਾ ਟਰੈਕਟਰ ਇਹ, ਤੇ ਖਰਚਾ ਘੱਟ ਆਣਾ।
ਡਬਲ ਕਲਚ ਪੂਰਾ ਭਿੜਦਾ ਬਾਈ ਇਹ ਤਾਂ, ਖਰਚਾ ਤਾਂ ਨਾਰਮਲ ਹੁੰਦਾ ਹੈਗਾ ਜਿੰਨਾ ਹੈਗਾ ਓਰੀਜਨਲ ਹੈ।
ਠੀਕ ਆ, ਖਰਚਾ ਨਾਰਮਲ ਆ।
ਮਗਰਾੜਾਂ ਵਾਲੇ ਗੋਲੇ ਥੋੜੇ ਜਿਹੇ ਖਰਾਬ ਹੋ ਗਏ ਸੀਗੇ, ਉਹ ਸਾਈਡਾਂ ਤੋਂ ਉਹਨਾਂ ਦਾ ਮਾੜਾ ਜਿਹਾ ਕੰਮ ਕਰਾਉਣਾ ਪਿਆ, ਹੋਰ ਬਾਕੀ ਸਾਰਾ ਰਿਮਾਂ ਦਾ, ਪੇਟ ਥੱਲਿਓਂ ਸ਼ੋ ਛੱਪੇ ਦਾ ਕਿਤੇ ਕਲਮ ਦਾ ਨਿਸ਼ਾਨ, ਸਾਰਾ ਬਿਲਕੁਲ A to Z original ਆ ਟਰੈਕਟਰ।
ਠੀਕ ਹੈ, ਜਿਵੇਂ ਕਿ ਆ ਇੰਜਣ ਦਾ ਰੰਗ ਪੇਂਟ ਆ, ਸਾਰਾ ਦੱਸੀ ਜਾਂਦਾ ਮਿੱਤਰੋ। ਸਾਰਾ ਟਰੈਕਟਰ ਪੂਰਾ ਫੁੱਲ ਚੰਗਾ ਤੇ ਦੋ ਲੱਖ ਪੈਂਹਠ ਹਜ਼ਾਰ ਡਰਾਉਂਦਾ ਨਾ, ਇਹ ਕਿੰਨੇ ਦਾ ਬਣ ਜੂ?
ਡਰਾਉਂਦਾ ਨਹੀਂ, ਚੀਜ਼ ਬੋਲਦੀ ਹੈ ਇਹ ਤਾਂ। ਸੈਲਫ ਮਾਰਾਂਗੇ ਤੋਂ ਨਾ ਉਦੋਂ ਦੱਸਦਾ ਵੀ ਮੇਰੇ 'ਚ ਕੁਝ ਹੈਗਾਗਾ। ਤੇਈ ਸਾਲ ਹੋ ਗਏ ਟਰੈਕਟਰ ਆਏ ਨੂੰ, ਹਾਂ, ਪਰ ਫੇਰ ਵੀ ਹਜੇ ਤੱਕ ਇਹਨੂੰ ਕੁਝ ਹੋਇਆ ਨਹੀਂਗਾ।
ਹਾਂ, ਤੇਈ ਸਾਲ ਤਾਂ ਹੋ ਗਏ, ਹੁਣ ਬਣੂ ਕਿੰਨੇ ਦਾ ਇਹ ਦੱਸ।
ਤੀਹ ਕਿੱਲਿਆਂ ਦੀ ਵਾਹੀ ਕਰਦਾ ਇਹ ਟਰੈਕਟਰ, ਚੰਗੇ ਘਰੋਂ ਆਇਆ,
ਹੂੰ ਠੀਕ ਹੈ। ਇਹ ਤੇ ਉਹ ਤਾਂ ਜਿਵੇਂ ਕਿ ਆਹ ਦੱਸੀ ਜਾਂਦੀ ਹੈ ਇਹਦੀ,
ਸਾਰਾ ਕੁਝ ਹੀ ਨਾਲ ਦਾ ਯਾਰ।
ਜਿਹੜਾ ਨਾਲ ਦਾ ਨਾ ਜਿਵੇਂ ਰੰਗ ਜਿਹਾ ਉੱਡ ਗਿਆ ਕਿਸੇ ਪਾਸੇ, ਜਰ ਨਹੀਂ ਪਈ, ਕੋਰਾਂ ਕੱਲੀਆਂ ਕੱਲੀਆਂ ਉਵੇਂ ਹੀ ਪਈਆਂ ਦੇਖੋ ਟਾਪੇ ਦੀਆਂ, ਹਨਾ।
ਹਾਂ, ਆਪਾਂ ਵੀ ਨਹੀਂ ਕਰਵਾਇਆ ਇਹ। ਹਾਂ, ਨਹੀਂ, ਆਹ ਚੀਜ਼ਾਂ ਟੁੱਟ ਭੱਜ ਜਾਂਦੀਆਂ ਹੁੰਦੀਆਂ, ਇਹ ਤਾਂ ਵੈਸੇ ਆਮ ਲੋਹਾ ਹੈ, ਆਮ ਦੇਸੀ, ਪਰ ਆਹ ਚੀਜ਼ਾਂ ਤੇ ਆਉਣਾ ਜੇ ਆਮ ਨਾ ਚੱਲਿਆ ਹੋਵੇ ਤਾਂ ਸਮਾਈ ਹੈ।
ਹੂੰ ਇਹ ਤਾਂ ਫਿਰ ਸਮਾਈ ਹੈ ਨਾ, ਤਾਂ ਕਰਕੇ ਰਹਿ ਗਿਆ। ਤੇ ਹੁਣ ਬਣ ਕਿੰਨੇ ਕੁ ਦਾ ਜਾਊ ਟਰੈਕਟਰ?
ਦੇਵਾਂਗੇ ਟਰੈਕਟਰ ਦੋ ਲੱਖ ਤੇ ਚਾਲੀ ਹਜ਼ਾਰ ਦਾ,
ਦੋ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਮਿੱਤਰੋ।
ਇਹ ਫਾਈਨਲ ਰੇਟ ਹੀ ਹੈ।
ਤੇ ਫਾਈਨਲ ਰੇਟ ਆ, ਫਾਈਨਲ ਰੇਟ ਆ ਬਾਈ ਕੁਲਵੀਰ ਦਾ।
ਹਾਂ,
ਤੇ ਸ਼ੇਅਰ ਕਰਕੇ ਆ ਜਾਓ, ਪੱਚੀ ਹਜ਼ਾਰ ਰੁਪਿਆ ਹੋ ਗਿਆ, ਪੱਚੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ।
ਪੱਚੀ ਕਰ ਲਾ, ਜਿਵੇਂ ਮਰਜ਼ੀ ਕਰ ਲਾ। ਹਾਂ,
ਤੇ ਹੁਣ ਜਿਵੇਂ ਕਹਿ ਦਈਏ ਇੱਧਰ ਪਹਿਲਾਂ ਚੁਤਾਲੀ ਦਾ ਭੁਲੇਖਾ ਸੀ, ਹੁਣ ਸਿੱਧਾ ਚੁਤਾਲੀ ਕੋਲ ਹੀ ਆ ਗਿਆ ਨਾ ਕੁਲਵੀਰ।
ਇਹ ਹੈ ਹੀ ਚੁਤਾਲੀ ਬਈ, ਭੁਲੇਖਾ ਨਹੀਂ ਪੈਂਦਾ, ਇਹ ਹੈ ਹੀ ਚੁਤਾਲੀ।
ਨਾ ਪਹਿਲਾਂ ਪੈਂਤੀ ਭੁਲੇਖਾ ਪਾਉਂਦਾ ਸੀ ਨਾ ਉਧਰਲੇ ਪਾਸੇ। ਤੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਤੇ ਜਿਵੇਂ ਕਹਿੰਦੀ ਇਹਦਾ ਵੀ ਪੰਪ ਪੰਪ ਜਿਹਾ ਸੀਲ ਲੱਗਦਾ।
ਹਾਂ, ਇਹ ਤਾਂ ਖੈਰ ਚੰਗਾ ਟਰੈਕਟਰ ਹੈ, ਗਿਆਰਾਂ ਮਾਡਲ ਚ ਢਿੱਲੋਂ ਇਹ।
ਚੰਗਾ ਟਰੈਕਟਰ ਆ ਮਿੱਤਰੋ, ਤੇ ਟਾਇਰ ਟੂਰ ਚੰਗੇ ਪਏ ਆ, ਪੋਲੋ ਦੇ ਟਾਇਰ ਲੱਗੇ ਆ, ਫਰੰਟ ਟਾਇਰ ਜੇਕੇ ਦੇ ਵਿੱਚ ਆ।
ਟਾਇਰ ਅੱਸੀ ਪਚਾਸੀ ਪੈਸੇ ਆ।
ਤੇ ਮਾਡਲ ਹੈਗਾ ਦੋ ਹਜ਼ਾਰ ਗਿਆਰਾਂ, ਨੰਬਰ
ਨੰਬਰ ਹਰਿਆਣਾ ਬਾਈ ਜੀ, ਐਨਓਸੀ ਮਿਲ ਜਾਣੀ ਆ।
ਠੀਕ ਹੈ, ਨੰਬਰ ਹਰਿਆਣਾ, ਐਨਓਸੀ ਮਿਲ ਜੂ।
ਤੇ ਉਧਰ ਵੀ ਤਾਂ ਵੀ ਕੈਮਰਾ ਮਾਰੀ ਨਾ ਮਾੜਾ ਜਿਹਾ, ਦਸ ਪੰਦਰਾਂ ਹਜ਼ਾਰ ਰੁਪਏ ਉੱਤੇ ਟੰਗਿਆ ਪਿਆ ਹੈਗਾ।
ਤੇ ਬਾਕੀ ਜੂ ਲੱਗੀ ਵੀ ਆ, ਛਤਰੀ ਛੁਤਰੀ ਲੱਗੀ ਵੀ ਆ ਮਿੱਤਰੋ ਟਰੈਕਟਰ ਦੇ। ਜਿਵੇਂ ਕਹਦੀਏ ਅੱਠ ਸੌ ਪਚਵੰਜਾ ਹੀ ਆ ਇੱਕ ਤਰ੍ਹਾਂ ਦਾ ਟਰੈਕਟਰ ਇਹ।
ਇਹ ਕੰਪਨੀ ਨੇ ਬਸ ਭੁਲੇਖੇ 'ਚ ਪਾਇਆ ਯਾਰ, ਪਾਵਰਾਂ ਲਗੋਈਆਂ, ਬਰਾਬਰ ਜੋੜ ਲਈ, ਤੂੜੀ ਵਾਲੀ ਮਸ਼ੀਨ ਤੇ ਬਰਾਬਰ ਹੀ ਚੱਲੀ ਜਾਂਦਾ ਹੈ।
ਠੀਕ ਹੈ, ਠੀਕ ਹੈ,
ਹੁਣ ਇਹ ਤਾਂ ਹੈ ਨਹੀਂ ਵੀ ਸਾਰੇ ਅੱਠ ਸੌ ਪਚਵੰਜਾ ਹੀ ਜੋੜਦੇ ਆ, ਮੈਨੂੰ ਲੱਗਦਾ ਜੇ ਸੌ ਤੂੜੀ ਵਾਲੀ ਮਸ਼ੀਨ ਮਗਰ ਤੀਕ ਤਾਂ ਹੈਗੀ ਨੇ ਇਹ ਯਾਰ, ਹੈਗੀ ਆ, ਚਲਾਉਂਦੇ ਆ, ਇਹ ਕਿਹੜਾ ਚਲਾਉਂਦੇ ਨਹੀਂ, ਚਲਾਉਂਦੇ ਨੇ।
ਮੈਂ ਤੀਹ ਕੁ ਤਾਂ ਹੈਗੀ ਹੈਗੀ ਆ। ਤੇ ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਇਹਦੀ। ਕਿੰਨੇ ਕੁ ਦਾ ਬਣ ਜੂ?
ਜਾਇਜ਼ ਡਿਮਾਂਡ ਹੈ,
ਕਿੰਨੇ ਕੁ ਦਾ ਬਣ ਜੂ?
ਤਿੰਨ ਲੱਖ ਤੇ ਤੀਹ ਹਜ਼ਾਰ ਦਾ ਦੇ ਦਾਂਗੇ,
ਤਿੰਨ ਲੱਖ ਤੀਹ ਹਜ਼ਾਰ ਨਹੀਂ, ਤਿੰਨ ਲੱਖ ਤੀਹ ਨਹੀਂ।
ਹੋਰ ਵੀ ਮਾਨਦਾਨ ਕਰ ਦਾਂਗੇ ਮੌਕੇ ਤੇ।
ਲੈ ਮਿੱਤਰੋ, ਤਿੰਨ ਲੱਖ ਤੀਹ ਦਾ ਇਹ ਕਹਿੰਦਾ, ਤਿੰਨ ਪੱਚੀ ਦਾ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ ਟਰੈਕਟਰ ਦੇ ਵਿੱਚੋਂ।
ਹਾਂ
ਚੱਕੋ ਤੇ ਦੱਬ ਕੇ ਸ਼ੇਅਰ ਕਰ ਦਿਓ ਨਾਲ ਨਾਲ ਮਿੱਤਰੋ। ਤੇ ਹੁਣ ਇੱਧਰ ਨੂੰ ਆ ਜਾ, ਸਵਰਾਜ ਰਹਿ ਗਿਆ ਸੀ ਨਾ, ਦੋ ਹਜ਼ਾਰ ਇੱਕ ਮਾਡਲ, ਇੱਕ ਮਾਡਲ ਪੰਜਾਬ ਨੰਬਰ ਦੇ ਵਿੱਚ ਆ।
ਹਾਂ, ਚਿੱਪ ਵਾਲੀ ਕਾਪੀ ਐ, ਪਾਸਿੰਗ ਨੰਗੀ ਨੂੰ ਦੇਣੀ ਹੋਇਆ,
ਠੀਕ ਹੈ, ਪਾਸਿੰਗ ਨੰਗੀ ਨੂੰ ਦੇਣੀ ਹੋਇਆ ਹੈ।
ਦੇਣੀ ਹੋਇਆ।
ਤੇ ਮਾਡਲ ਇਹ ਦੋ ਹਜ਼ਾਰ ਇੱਕ ਆ, ਨੰਬਰ ਪੰਜਾਬ ਆ।
ਹਾਂ ਬਈ,
ਡਿਮਾਂਡ ਕਿੰਨੀ ਹੈ ਇਹਦੀ?
ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਦੋ ਲੱਖ ਤੇ ਸੱਤਰ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ ਬਈ,
ਤੇ ਟਰੈਕਟਰ ਤੇ ਕਿਹੜਾ ਕੈਮਰਾ ਮਾਰਦੇ ਢਿੱਲੋਂ, ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ।
ਚੰਗਾ ਟਰੈਕਟਰ ਛੇ ਚਰੀ ਹੋਇਆ ਵਿਆ, ਤੂੜੀ ਵਾਲੀ ਮਸ਼ੀਨ ਤੇ ਚੱਲਦਾ ਸੀ, ਮੇਰੇ ਪਿੰਡੋਂ ਹੀ ਲਿਆ, ਦਸ ਸਾਲ ਹੋ ਗਏ, ਇੱਕੇ ਘਰੇ ਸੀਗਾ, ਇੱਕੇ ਘਰੇ ਸੀਗਾ।
ਠੀਕ ਹੈ, ਇੱਕੇ ਘਰੇ ਸੀ ਦਸ ਸਾਲ ਤੋਂ,
ਹਾਂ ਬਈ,
ਤੇ ਪਿੱਛੋਂ ਵੀ ਮਿੱਤਰੋ ਪੂਰਾ ਸਾਫ ਪਿਆ ਟਰੈਕਟਰ।
ਹਾਂ, ਆਪਾਂ ਉਹਨਾਂ ਨੂੰ ਟਰੈਕਟਰ ਦਿੱਤਾ ਸੀ ਵਿੱਚ ਅੱਠ ਸੌ ਪਚਵੰਜਾ।
ਤੇ ਇਹ ਕਿੰਨੇ ਕੁ ਦਾ ਬਣ ਜੂ? ਇਹਦੀ ਹੁਣ ਡਿਮਾਂਡ ਹੈਗੀ ਆ, ਚਿੱਪ ਵਾਲੀ ਕਾਪੀ ਆ, ਦੋ ਸੱਤਰ ਡਿਮਾਂਡ ਆ।
ਇਹ ਯਾਰ ਦੇ ਦਾਂਗੇ ਢਾਈ ਲੱਖ ਦਾ ਯਾਰ,
ਢਾਈ ਲੱਖ ਰੁਪਏ ਦਾ ਟਰੈਕਟਰ ਬਣ, ਵੀਹ ਹਜ਼ਾਰ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ ਮਿੱਤਰੋ।
ਹੋਰ ਵੀ ਯਾਰ ਮਾਨਦਾਨ ਕਰ ਦਿਆਂਗੇ, ਤੇਰੀ ਵੀਡੀਓ ਆ ਗਿਆ ਵੇਖ ਕੇ ਕੋਈ।
ਹੋਰ ਵੀ ਮਾਨਤਾ ਉਹ ਦੋ ਹਜ਼ਾਰ ਇੱਕ ਮਾਡਲ ਆ ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ। ਤੇ ਠੀਕ ਹੈ,
ਤੂੜੀ ਵਾਲੀ ਮਸ਼ੀਨ ਤੇ ਚਲਾਉਣ ਦੀ ਗਾਰੰਟੀ ਹੈ, ਜੇ ਨਾ ਕਿਸੇ ਨੂੰ ਵਿਸ਼ਵਾਸ ਹੋਵੇ ਮੇਰੇ ਪਿੰਡੋਂ ਹੀ ਲੈਤਾ ਹੈਗਾ, ਮੈਂ ਬੰਦਿਆਂ ਕੋਲੇ ਮਿਲਾ ਦੂੰਗਾ।
ਠੀਕ ਹੈ। ਜਦੋਂ ਕਹਿੰਦੇ ਫੱਟੀ ਵਾਲੇ ਸਵਰਾਜ ਆਏ ਸੀ, ਉਦੋਂ ਬਾਅਦ ਜਦੋਂ ਇਹ ਆ, ਉਦੋਂ ਕਹਿੰਦੇ ਟਮਾਟਰੀ ਟਮਾਟਰੀ ਇਹਨੂੰ ਦੋ ਹਜ਼ਾਰ ਇੱਕ ਚ ਟਮਾਟਰੀ ਟਮਾਟਰੀ ਹੋਣ ਲੱਗੀ ਸੀ ਇਹ, ਤੇ ਉਹ ਹਲੇ ਤੱਕ ਹੁੰਦੀ ਆ।
ਟਮਾਟਰੀ ਟਮਾਟਰੀ ਹੂੰ ਹੁੰਦੀ ਆ ਇਹਨਾਂ ਦੀ, ਇਹਨਾਂ ਦੀ ਤਾਂ ਬਰਕਰਾਰ ਆ ਹਜੇ ਤੱਕ ਆਪਦੀ ਚੜ੍ਹਤ।
ਠੀਕ ਹੈ, ਚੜਤ ਵੀ ਬਰਕਰਾਰ ਆ। ਬਾਕੀ ਮਿੱਤਰੋ ਜਿਵੇਂ ਕਹ ਦਈਏ ਕੇਐਸ ਮਸ਼ੀਨ ਨੂੰ ਇਕੱਠੀ ਇਹੀ ਕਰਦਾ ਸਮਾਰ ਕੇ ਸਹੀ ਮਾਇਨਿਆਂ ਦੇ ਵਿੱਚ। ਥ੍ਰੀ ਸਪੀਡ ਆਇਆ ਨਹੀਂ ਸੀ, ਥ੍ਰੀ ਸਪੀਡ ਵੀ ਲੋਕਾਂ ਨੇ ਡੀਕ ਡੀਕ ਲਿਆਂਦਾ, ਸੁਰ ਨਾਲ ਤਾਲ ਇਹ ਮਿਲਾਉਂਦਾ ਸਮਾਰ ਕੇ।
ਯਾਨੀ ਕਹਿ ਦਈਏ ਵੀ ਸੁਰ ਨਾਲ ਤਾਲ ਮਿਲਾਉਂਦਾ ਹੈ, ਇਹ ਮਿਲਾਉਂਦਾ ਹੈਗਾ। ਹਾਂ,
ਤੇ ਜਿਵੇਂ ਕਹ ਦਈਏ ਦੜਾ ਪੀਂਘ ਨਹੀਂ ਹੁੰਦਾ, ਇਹ ਦੱਸਦਾ ਵੀ ਚੱਲੀ ਜਾਂਦਾ ਥ੍ਰੀ ਸਪੀਡ ਬਰਾਬਰ।
ਇਹ ਪਤਾ ਲੱਗਦਾ ਨਾ,
ਜੇ ਹੁਣ ਜੌਂਡੀਅਰ ਆ ਗਏ ਹਨਾ, ਥ੍ਰੀ ਸਪੀਡ ਟਰੈਕਟਰ ਆ ਗਏ, ਉਹ ਗੱਲ ਵੱਖਰੀ ਆ, ਲੱਤ ਸੌਖੀ ਰਹਿੰਦੀ ਹੈ, ਪਰ ਚੱਲਦਾ ਬਰਾਬਰ ਹੀ ਆ।
ਉਹ ਤਾਂ ਉਹ ਤਾਂ ਹੈਂਡ ਫ੍ਰੀ ਕਰਕੇ ਗੱਲ ਸੁਣ ਲੈ ਜੌਂਡੀਅਰ ਤੇ ਤਾਂ।
ਹਾਂ,
ਇਹ ਤਾਂ ਫਿਰ ਜਿੱਥੇ ਚੱਲਦਾ ਹੁੰਦਾ ਦਸ ਕਿੱਲਿਆਂ ਦਾ ਵੀ ਪਤਾ ਲੱਗਦਾ ਵੀ ਚੱਲੀ ਜਾਂਦਾ।
ਜਿਵੇਂ ਹੁਣ ਇਹਦੇ ਡੈਕ ਜਾ ਨਹੀਂ ਲੱਗਿਆ, ਇਹ ਜੀ ਲਵਾਊ, ਬਿਨਾਂ ਡੈਕ ਤੋਂ ਜੀ ਲਵਾਉਂਦਾ ਇਹ ਸੁੰਨੀ ਜੀ ਰਾਤ ਚ ਮਿੱਤਰੋ।
ਇਹ ਬਿਨਾਂ ਡੈਕ ਤੋਂ ਹੀ ਜੀ ਲਵਾਉਂਦਾ ਹੈਗਾ।
ਤੇ ਢਾਈ ਲੱਖ ਰੁਪਏ ਦਾ ਟਰੈਕਟਰ ਬਣ ਜੂ ਇਹ, ਤੇ ਸ਼ੇਅਰ ਕਰਕੇ ਆ ਜਾਓ।
ਹਾਂ ਬਾਈ,
ਤੇ ਸਵਰਾਜ ਟਰੈਕਟਰ ਬਾਈ ਕੋਲ ਜਮਾ ਨਵਾਂ ਵੀ ਖੜਾ, ਇੱਕੀ ਮਾਡਲ ਆ ਤੇ ਕੁਛ ਕੁ ਘੰਟੇ ਹੀ ਚੱਲਿਆ,
ਵੇਖ ਲੈ ਬਾਈ, ਕੈਮਰਾ ਮਾਰ ਲਾ ਮੀਟਰ ਤੇ।
ਘੰਟੇ ਕੇ ਚੱਲਿਆ ਇਹ। ਪੰਜਾਬ ਨੰਬਰ ਆਪਣਾ ਪੰਜਾਬ ਨੰਬਰ ਹੀ ਆ ਹਨਾ?
ਪੰਜਾਬ ਨੰਬਰ ਆ
ਪੰਜਾਬ ਨੰਬਰ ਆ, ਸੱਤ ਲੱਖ ਪੈਂਹਠ ਡਿਮਾਂਡ ਆ।
ਨਾ। ਤੂੰ ਕਿਵੇਂ ਭੁਲੇਖਾ ਖਾ ਗਿਆ ਸੀ ਕਿ ਆਪਣੇ ਕੋਲੇ ਪੰਜਾਬ ਬਹੁਤ ਘੱਟ ਹੁੰਦੇ ਆ? ਅੱਜ ਤਾਂ ਤੇਰਾ ਸਾਰੇ ਪੰਜਾਬ ਨਾਲ ਹੀ ਵਾਹ ਪਾਇਆ ਨਾ।
ਹਾਂ, ਪੰਜਾਬ ਘੱਟ ਹੁੰਦੇ ਆ, ਨਹੀਂ ਹਰਿਆਣਾ ਹੁੰਦੇ ਆ।
ਮਹਿੰਦਰੀ ਵੀ ਹਰਿਆਣਾ, ਪੰਜਾਬ ਆ, ਸਾਰੇ ਜਿੰਨੇ ਦਿਖਾ ਕੇ ਆਏ ਆ ਪੰਜਾਬ ਹੀ ਇਕੱਲਾ ਚੁਤਾਲੀ ਸੀਗਾ।
ਠੀਕ ਹੈ। ਤੇ ਇਹ ਜਿਵੇਂ ਕਹੀਏ ਘੰਟੇ ਕੁਛ ਕੀ ਚੱਲਿਆ ਹਨਾ?
ਪੰਜ ਸੌ ਪੈਂਤੀ ਚਾਲੀ ਹੋ ਜਾਊਗਾ।
ਪੰਜ ਸੌ ਇਕੱਤੀ ਘੰਟੇ ਚੱਲਿਆ ਟਰੈਕਟਰ ਇਹ, ਪੰਜ ਸੌ ਇਕੱਤੀ ਘੰਟੇ ਟਰੈਕਟਰ ਚੱਲਿਆ ਤੇ ਜਮਾ ਨਵਾਂ ਟਰੈਕਟਰ ਆ।
ਹਾਂ ਬਈ,
ਇਹਦੇ ਚਾਬੀਆਂ ਪਾਨੇ।
ਹਾਂ ਬਈ, ਚਾਬੀਆਂ ਪਾਨੇ ਬਾਈ ਦਿਖਾ ਯਾਰ, ਪਈ ਆ ਟੂਲ ਕਿੱਟ ਕੰਪਨੀ ਵੱਲੋਂ ਜਿਹੜੀ ਆਉਂਦੀ ਆ ਬਕਾਇਦਾ ਪਈ ਆ।
ਅੱਛਾ, ਟੂਲ ਕਿੱਟ, ਟੂਲ ਕਿੱਟ ਦਿਖਾ ਪਹਿਲਾਂ ਤਾਂ।
ਹਾਂ ਹਾਂ ਨਹੀਂ ਬਾਈ, ਐਵੇਂ ਕਹਿੰਦੇ ਨਹੀਂ ਯਾਰ ਆਪਾਂ, ਆਹ ਕੰਪਨੀ ਨੇ ਦਿੱਤੀ ਆ ਇਹਨੂੰ।
ਅੱਛਾ ਠੀਕ ਹੈ।
ਇਹਦੇ ਆ ਵੇਖ ਲਾ, ਉੱਤੇ ਸਾਰਾ ਕੁਝ ਆਇਆ ਹੈ। ਆ ਨਾਲ ਦਿੰਦੀ ਆ ਕੰਪਨੀ ਚਾਬੀਆਂ ਪਾਨੇ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਇਹ ਕੰਪਨੀ ਦਿੰਦੀ ਹੈ।
ਅੱਛਾ
ਕੋਈ ਸਰਵਿਸ ਵੇਲੇ ਵੀ ਲੋੜ ਪੈਂਦੀ ਹੈ, ਜਿਹੜੇ ਜਿਹੜੇ ਕੰਮਾਂ ਦੀ ਜ਼ਰੂਰਤ ਹੁੰਦੀ ਹੈ ਉਹ ਕੰਪਨੀ ਦਿੰਦੀ ਹੈ। ਇੱਕ ਨਾਲ ਗਰੀਸ ਗਨ ਹੁੰਦੀ ਹੈ ਤੇ ਆਹ ਕਿੱਟ ਦਿੰਦੀ ਹੈਗੀ,
ਅੱਛਾ ਅੱਛਾ, ਟੂਲ ਬਾਕਸ ਜਿਵੇਂ ਕਰੀਏ ਭਰ ਕੇ ਦਿੰਦੀ ਆ ਕੰਪਨੀ, ਤੇ ਆਪਾਂ ਵੀ ਉਵੇਂ ਹੀ ਦਵਾਂਗੇ ਇਧਰੋਂ।
ਭਰ ਕੇ ਦਿੰਦੀ ਆ ਵੀ ਆ। ਆਪਾਂ ਯਾਰ ਆਪਾਂ ਹੋਰ ਲੋਕਾਂ ਨੂੰ ਇਹ ਥੋੜੀ ਕਹਿਣਾ ਵੀ ਚਾਬੀਆਂ ਪਾਨੇ ਵੇਚ ਦਿਓ।
ਹਾਂ ਹਾਂ, ਵੇਚਦੇ ਆ? ਨਹੀਂ ਨਹੀਂ
ਇੱਕ ਬਾਈ ਆਂਦਾ ਚਾਬੀਆਂ ਪਾਨੇ ਵੇਚ ਦਿਓ, ਕੰਪਨੀ ਯਾਰ ਪਾਗਲ ਆ ਜਿਹੜੀ ਚਾਬੀਆਂ ਪਾਨੇ ਨਾਲ ਦਿੰਦੀ ਹੈ।
ਨਹੀਂ ਨਹੀਂ, ਵੇਚਣੀ ਤਾਂ ਕਾਹਨੂੰ ਆ, ਜਿਹੜੀ ਚੀਜ਼ ਯਾਰ ਜਿੰਨੀ ਆਈ ਹੈ ਚਲੋ ਅਗਲੇ ਨੂੰ ਦਓ।
ਨਹੀਂ, ਕਹਿੰਦਾ ਮੈਥੋਂ ਟਰੈਕਟਰ ਲੈ ਜਾਓ ਤੇ ਜਿਹੜੇ ਚਾਬੀਆਂ ਪਾਨੇ ਘਰੇ ਪਏ ਆ ਨਾ ਉਹ ਵੇਚ ਦਿਓ।
ਹੂੰ ਹੂੰ ਨਹੀਂ, ਵੇਚਣਾ ਤਾਂ ਕਾਹਨੂੰ ਹੈ।
ਨਹੀਂ ਨਹੀਂ, ਮੈਂ ਆਪਣੀ ਨਹੀਂ ਗੱਲ ਕਰਦਾ, ਕਿਸੇ ਬਾਈ ਦੀ ਗੱਲ ਕਰਦਾ ਹੁੰਦੀ।
ਅੱਛਾ ਵੇਚ
ਮੈਂ ਕੱਲ ਵੀਡੀਓ ਦੇਖੀ, ਕਹਿੰਦਾ ਯਾਰ ਚਾਬੀਆਂ ਪਾਨੇ ਵੇਚ ਦਿਓ ਜਿਹੜਾ ਮੈਥੋਂ ਟਰੈਕਟਰ ਲੈ ਗਿਆ।
ਨਹੀਂ, ਇਹ ਤਾਂ ਯਾਰ ਬਾਕੀ ਗੱਲ ਪਤਾ ਕੀ ਆ, ਜਿਵੇਂ ਕਹਦੀਏ ਇੱਕ ਤਾਂ ਹੁੰਦੀ ਆ ਆਪਦੇ ਜਿਵੇਂ ਕਹਦੀਏ ਮੂੰਹ ਮੂੰਹੋਂ ਜਿਵੇਂ ਮਿੱਠੂ ਬਣਨ ਵਾਲੀ ਗੱਲ ਹਨਾ। ਦੇਖੋ ਮਿੱਤਰੋ, ਆਹ ਹੈਗੀ ਆ ਮਸ਼ੀਨਰੀ ਇੱਕ, ਹੁਣ ਪੰਜ ਸੌ ਇਕੱਤੀ ਘੰਟੇ ਚੱਲਿਆ ਤੇ ਇੱਥੇ ਆਪਦੀ ਟਰਾਈ ਲਓ, ਜਿਵੇਂ ਮਰਜੀ ਬੰਦਾ ਜੋ ਬਾਹ ਕੇ ਦੇਖ ਲਓ।
ਯਾਰ ਮਸ਼ੀਨਰੀ ਇਹਨੂੰ ਕੁਝ ਵੀ ਹੋ ਸਕਦਾ ਹੈਗਾ।
ਜੇ ਬਾਈ ਕੋਲ ਘਰੇ ਆਉਣੇ ਹੋ ਹਨਾ ਟਰੈਕਟਰ ਦੇਖਣ, ਬਾਹ ਕੇ ਦੇਖ ਲਓ, ਆਪਦੀ ਤਸੱਲੀ ਕਰਕੇ ਲੈ ਜਾਓ। ਹੁਣ ਜਦੋਂ ਮੰਨ ਕੇ ਚਲੋ ਕਿਸੇ ਬੰਦੇ ਨੇ ਤਾਂ ਇੰਜਨ ਦਾ ਤੇਲ ਹੀ ਨਹੀਂ ਬਦਲਣਾ ਜਾਂ ਉਹਦੇ ਦੇਖਣੇ ਨਹੀਂ ਵਿਚਾਰਾ ਕਿਹੜਾ ਗੋਡਾ ਬਾਜ ਕਰਦਾ, ਉੱਥੇ ਤਾਂ ਫਿਰ ਚਾਬੀਆਂ ਪਾਨੇ ਚੱਕਣੇ ਪੈਣਗੇ,
ਚਾਬੀਆਂ ਪਾਨੇ ਤਾਂ ਛੱਡ, ਉੱਥੇ ਤਾਂ ਗੋਟੀਆਂ ਲੱਗਣਗੀਆਂ, ਫਿਰ ਗੋਟੀਆਂ ਲੱਗਣਗੀਆਂ ਬਾਈ।
ਗੋਟੀਆਂ ਵੀ ਚੱਕਣੀਆਂ ਪੈਣਗੀਆਂ।
ਇਹਦੀਆਂ ਕਾਹਦੀਆਂ ਗਾਰੰਟੀ ਯਾਰ, ਬੰਦੇ ਦੇ ਸਾਹਾਂ ਦੀ ਗਾਰੰਟੀ ਨਹੀਂ।
ਬਾਕੀ ਚੱਲਦੀ ਚੀਜ਼ 'ਚ
ਆਪਾਂ ਦੋ ਮਿੰਟਾਂ ਦਾ ਪਤਾ ਨਹੀਂ ਆਪਣਾ, ਠੀਕ ਹੈ, ਵੀ ਮੇਰੇ ਕੋਲੇ ਯਾਰ ਮੇਰੇ ਟਰੈਕਟਰ ਦੀ ਚਾਬੀਆਂ ਪਾਨੇ ਵੇਚ ਦਿਓ।
ਸਹੀ ਗੱਲ ਆ। ਹਾਂ, ਜਿੰਨਾ ਟਾਈਮ ਇਹ ਚੀਜ਼ ਇੱਥੇ ਹੈਗੀ ਆ, ਬਾਈ ਕੋਲ ਖੜੀ ਆ, ਤਸੱਲੀ ਪੂਰੀ ਫੁੱਲ ਆ।
ਬਾਈ ਤਸੱਲੀ ਫੁੱਲ ਹੁੰਦੀ ਹੈ, ਪਰ ਬੰਦੇ ਦੀ ਤਸੱਲੀ ਨਹੀਂ, ਇਹ ਤਾਂ ਮਸ਼ੀਨਰੀ ਆ, ਠੀਕ ਹੈ।
ਹੂੰ ਆਪਦੇ ਇੱਥੋਂ ਕਰਕੇ ਲੈ ਜਾਓ, ਜੇ ਇੱਥੇ ਹੁੰਦਾ ਤਾਂ ਉਹ ਇਹਦਾ ਹੈਗਾ ਬਾਈ ਕੁਲਵੀਰ ਦਾ ਉੱਥੇ
ਕਦੇ ਵੀ ਕੁਝ ਯਾਰ ਐ ਨਹੀਂ, ਆਪਾਂ ਗਾਰੰਟੀ ਦਿੰਨੇ ਆ ਇਸ ਚੀਜ਼ ਦੀ, ਪਰ ਉਹ ਗੱਲ ਨਹੀਂ ਹੈਗੀ ਵੀ ਚਾਬੀਆਂ ਪਾਨੇ ਵੇਚ ਦਿਓ।
ਤੇ
ਚਾਬੀਆਂ ਪਾਨੇ ਵੇਚਣ ਤਾਂ ਐਡੀ ਕੰਪਨੀਆਂ ਪਾਗਲ ਹੈ, ਫਿਰ ਤਾਂ ਲੋੜ ਹੀ ਨਹੀਂ ਬਾਈ।
ਵੇਚਣੇ ਨਹੀਂ,
ਕੰਪਨੀਆਂ ਨੇ ਮਨਿਆਦੀ ਗੱਡੀਆਂ ਕਾਰਾਂ ਦੀ ਪੰਦਰਾਂ ਸਾਲ ਰੱਖੀ ਹੈ ਤੇ ਬਾਈ ਦਸ ਦਸ ਸਾਲ ਪੁਰਾਣੇ ਦੀਆਂ ਚਾਬੀਆਂ ਪਾਨੇ ਪਕਾਈ ਜਾਂਦੇ ਹੈਗੇ।
ਸਹੀ ਗੱਲ ਆ। ਆ ਗਿਆ ਨਹੀਂ ਚਾਬੀਆਂ ਪਾਣੇ ਜਿਹੜੇ ਕੋਲ ਟਰੈਕਟਰ ਆ ਬਈ, ਗੈਰਜ ਗੁਰਜ ਬੰਦ ਕਰ ਲਓ, ਚਾਬੀਆਂ ਪਾਣਿਆਂ ਨਾਲ ਗੱਲ ਨਹੀਂ ਬਣਨੀ।
ਗੱਲ ਨਹੀਂ ਬਣਨੀਗੀ।
ਤੇ ਆ ਜਿਵੇਂ ਮਿੱਤਰ ਦਾ ਮੀਟਰ ਪਹਿਲਾਂ ਮੈਂ ਦੇਖਿਆ ਆ, ਢਿੱਲੋਂ ਮੀਟਰ ਤੇ ਮਾਰ ਕੈਮਰਾ, ਮਾਡਲ ਦੋ ਹਜ਼ਾਰ ਅਠਾਰਾਂ ਇਹ ਸੋਨਾਲੀਕਾ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਸੱਤ ਸੌ ਪੰਜਾਹ ਸੋਨਾਲੀਕਾ ਸਿਕੰਦਰ ਪਚਵੰਜਾ ਕੈਟਾਗਰੀ ਦੇ ਵਿੱਚ ਇਹ ਟਰੈਕਟਰ ਆਉਂਦਾ। ਤੇ ਅਠਾਰਾਂ ਮਾਡਲ ਆ ਨਾ ਜੇ, ਚੱਲਿਆ ਸਿਰਫ ਸੱਤ ਸੌ ਬਾਨਵੇਂ ਘੰਟੇ ਚੱਲਿਆ ਇਹ।
ਇਹ ਓਰੀਜਨਲ ਚੱਲਿਆ ਬਾਈ ਢਿੱਲੋਂ, ਓਰੀਜਨਲ ਚੱਲਿਆ।
ਮੀਟਰ ਦੇਖ ਲਈ ਕਿਹੜਾ ਹੈ, ਸੱਤ ਸੌ ਬਾਨਵੇਂ ਘੰਟੇ ਚੱਲਿਆ ਅਠਾਰਾਂ ਮਾਡਲ, ਤੇ ਜਿੱਥੇ ਮਰਜ਼ੀ ਪਾਓ ਜੀ ਅਠਾਰਾਂ ਮਾਡਲ ਇੰਨਾ ਕਿ ਚੱਲਿਆ ਤੁਹਾਨੂੰ ਕਿਤੋਂ ਮਿਲਣਾ ਨਹੀਂ।
ਹਜੇ ਤੱਕ ਕੱਲੀ ਸਰਵਿਸ ਤੋਂ ਬਿਨਾ ਹੋਰ ਕਿਸੇ ਅੰਗ ਨੂੰ ਚਾਬੀ ਨਹੀਂ ਲੱਗੀ।
ਤੇ ਹੁਣ ਇੱਧਰ ਮਾਰਦੀ ਆ ਫਿਲਟਰ ਫੁਲਟਰ ਜੀ ਦੇਖ ਸਕਦੇ ਹੋ ਮਿੱਤਰੋ, ਜਿਹੜੀ ਸਰਵਿਸ ਆ ਓਕੇ ਦੇ ਆ, ਜਿਹੜੇ ਲੱਗਦੇ ਆ ਸਟਿੱਕਰ ਜੀ, ਜਿਵੇਂ ਕਿ ਏਜੰਸੀ ਵਾਲੀ ਹੈ।
ਨਹੀਂ, ਸਾਰਾ ਓਰੀਜਨਲ ਆ, ਗਾਰੰਟੀ ਇਸ ਚੀਜ਼ ਦੀ ਬਾਈ, ਕਿਸੇ ਬਿਨਾ ਸਰਵਿਸ ਤੋਂ ਚਾਬੀ ਲੱਗੀ ਹੋਵੇ ਉਸ ਚੀਜ਼ ਦੇ ਦੇਣਦਾਰ ਹੈ।
ਆਹ ਦੇਖ ਸਕਦੇ ਹੋ ਮਿੱਤਰੋ, ਤੇ ਟਰੈਕਟਰ ਸਾਰਾ ਓਰੀਜਨਲ ਆ ਇਹ। ਠੀਕ ਹੈ, ਤੇ ਬਾਕੀ ਤਾਂ ਕੱਲਾ ਕੱਲਾ ਜਿਵੇਂ ਜੋੜ ਹੀ ਦੱਸੀ ਜਾਂਦਾ, ਕਿਸੇ ਪਾਸੇ ਛੇੜਛਾੜ ਹੋਈ ਨਹੀਂ ਹਨਾ।
ਨਾਲ ਦੇ ਟਾਇਰ ਨੇ। ਨਹੀਂ ਨਹੀਂ, ਹੈ ਨਹੀਂ ਵੀਰੇ, ਗੱਲ ਹੀ ਨਹੀਂ ਹੋ ਜੀ ਕੋਈ।
ਜਿਵੇਂ ਕਹਿ ਦਈਏ ਇਹੋ ਜਿਹੇ ਬੰਦੇ ਤੋਂ ਆਇਆ ਜਿਹਨੇ ਰੇਸ ਜੀ ਵੀ ਨਹੀਂ ਖੋਲ ਕੇ ਦੇਖੀ, ਉਵੇਂ ਹੀ ਪਈ ਆ ਇੱਥੇ ਵੀ ਰੰਗ ਜਾ ਸਾਰਾ ਉਵੇਂ ਹੀ ਪਿਆ ਚੂੜੀਆਂ ਦੇ ਵਿੱਚ ਹਨਾ।
ਨਹੀਂ ਖੋਲੀ ਜਾਵਾਂ, ਨਾਲ ਦੀ ਉਨੀ ਪੂਰੀ ਹੈਗੀ। ਹੂੰ ਵੇਟ ਵੀ ਲੱਗਿਆ।
ਤੇ ਇਹਦਾ ਨੰਬਰ ਕਿੱਥੋਂ ਦਾ ਕੁਲਵੀਰ?
ਨੰਬਰ ਇਹਦਾ ਹਰਿਆਣੇ ਦਾ ਬਾਈ।
ਹਰਿਆਣਾ ਨੰਬਰ ਆ, ਅਠਾਰਾਂ ਮਾਡਲ ਆ, ਪੰਜ ਲੱਖ ਅਠਾਸੀ ਹਜ਼ਾਰ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਇਹ?
ਹਾਂ ਬਾਈ, ਜਾਇਜ਼ ਹੀ ਹੈ ਬਾਈ ਡਿਮਾਂਡ ਤਾਂ।
ਨਹੀਂ, ਦੇਣ ਲੈਣ ਜਿਹੜੀ ਕੀਮਤ ਕਿੰਨੇ ਕੁ ਦਾ ਬਣ?
ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਦੇਵਾਂਗੇ ਬਾਈ।
ਠੀਕ ਆ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਇਹ ਮਿਲ ਜੂ ਮਿੱਤਰੋ, ਅਠਾਰਾਂ ਮਾਡਲ।
ਹਾਂ, ਅਠਾਰਾਂ
ਪਹਿਲੀ ਗੱਲ ਤਾਂ ਜਿਵੇਂ ਇੱਥੋਂ ਬੰਦਾ ਕੋਈ ਤੁਰ ਪਿਆ, ਅਠਾਰਾਂ ਮਾਡਲ ਇੰਨਾ ਕੁ ਚੱਲਿਆ ਕਿਤੋਂ ਮਿਲਣੀ ਨਹੀਂ।
ਇੰਨਾ ਚੱਲਿਆ ਨਹੀਂ, ਹਾਰ ਪਾਉਣ ਵਾਲਾ ਹੀ ਹੈ।
ਹਾਰ ਪਾ ਕੇ ਵਾਲੀ ਆ ਜਿਵੇਂ ਕਹਿੰਦੇ ਹੁੰਦੇ ਆਪਾਂ ਕੁਲਵੀਰ, ਹਾਰ ਵਾਲਾ ਟਰੈਕਟਰ ਆ ਮਿੱਤਰੋ। ਤੇ ਇਹ ਟਰੈਕਟਰ ਇੰਨੇ ਕੁ ਦਾ ਬਣ ਜੂ। ਬਾਈ ਕੁਲਵੀਰ ਦਾ ਹੈਗਾ ਦੋ ਨੰਬਰ ਪਲਾਟ, ਦੋ ਨੰਬਰ ਹੀ ਹੈ ਨਾ ਕੁਲਵੀਰ?
ਪਲਾਟ ਦੋ ਨੰਬਰ ਹੈ, ਕੰਮ ਇੱਕ ਨੰਬਰ ਹੈ।
ਕੰਮ ਇੱਕ ਨੰਬਰ ਆ, ਪਲਾਟ ਦੋ ਨੰਬਰ ਆ, ਠੀਕ ਹੈ। ਤੇ ਬੁੱਧਵਾਰ ਵਾਲੇ ਦਿਨ ਦੋ ਨੰਬਰ ਪਲਾਟ 'ਚ ਆ, ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ। ਇੱਕ ਗੱਲ ਤੁਹਾਨੂੰ ਹੋਰ ਕਹਿਣੇ ਹੁੰਦੇ ਆ ਵੀ ਕਈ ਵਾਰੀ ਬਾਈ ਤੋਂ ਜੇ ਫੋਨ ਨਹੀਂ ਚੱਕਿਆ ਜਾਂਦਾ, ਜਿਵੇਂ ਆਹ ਟਰੈਕਟਰ ਦੇਖਿਆ ਤੁਸੀਂ ਹਨਾ, ਇਹਦੀ ਫੋਟੋ ਲਓ, ਸਕਰੀਨਸ਼ਾਟ ਵਿੱਚੋਂ ਖਿੱਚੋ ਵੀਡੀਓ ਦੇ ਤੇ ਇਹਦੇ WhatsApp ਤੇ ਭੇਜੋ ਕਿ ਆਹ ਹੈਗਾ ਭਾਈ, ਕਿੰਨੇ ਦਾ ਬਣੂ ਨਾ ਇਹ ਸੌਖਾ, ਬਾਕੀ
ਕੋਈ ਜਮਾ ਵੀਰੇ ਜਾਇਜ਼। ਕੋਸ਼ਿਸ਼ ਤਾਂ ਕਰਦੇ ਆ ਯਾਰ ਹਰ ਇੱਕ ਬੰਦੇ ਦਾ ਫੋਨ ਚੱਕਣ ਦੀ, ਪਰ ਨਹੀਂ ਕੰਮਾਂ ਕਾਰਾਂ ਚ ਹੁੰਦੇ ਯਾਰ। ਹੁਣ ਟਰੈਕਟਰ ਤੇ ਖੜਕਾ ਹੁੰਦਾ, ਨਹੀਂ ਪਤਾ ਲੱਗਦਾ, ਚਾਰ ਚਾਰ ਘੰਟੇ ਪੰਜ ਪੰਜ ਘੰਟੇ ਤੁਰੇ ਆਉਣੇ ਲਗਾਤਾਰ, ਉਦੋਂ ਫਿਰ ਨਹੀਂ ਚੱਕਿਆ ਜਾਂਦਾ ਹੈਗਾ।
ਨਹੀਂ ਪਤਾ ਲੱਗਦਾ। ਠੀਕ ਹੈ, ਤੇ ਜਿਹੜੇ ਵੀਰ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਰੱਬ ਨੇ ਉਹਨਾਂ ਕੁ ਟਾਈਮ ਠੰਡ ਰੱਖ ਲਈ, ਪਹਿਲਾਂ ਸੇਕ ਕੱਢੀ ਜਾਂਦਾ ਸੀ।
ਧੰਨਵਾਦ ਬਾਈ। ਹਾਂ ਵਧੀਆ।